ਦਾਦੀ ਜੀ, ਦਾਦੀ ਜੀ।
ਹਾਂ ਕੁੜੇ, ਕਿੱਦਾਂ?
ਮੈਂ ਵਧੀਆ। ਫੇਰ ਮੈਨੂੰ ਕੁੜੇ ਕਹਿਤਾ। ਮੇਰਾ ਇੰਨਾ ਸੋਹਣਾ ਤਾਂ ਤੂੰ ਨਾਂ ਰੱਖਿਆ ਆਸ਼ਾ, ਫੇਰ ਵੀ ਮੈਨੂੰ ਕੁੜੇ ਕੁੜੇ ਕਹਿੰਦੀ ਰਹਿੰਦੀ ਹੈ।
ਅੱਛਾ, ਨਹੀਂ ਕਹਿੰਦੀ ਕੁੜੇ।
ਫੇਰ ਕੁੜੇ।
ਉਹ ਨਹੀਂ ਕਹਿੰਦੀ ਮੇਰੀ ਮਾਂ, ਨਹੀਂ ਕਹਿੰਦੀ। ਪਹਿਲਾਂ ਇਹ ਇੱਧਰ ਆ, ਹੁਣ ਮੈਂ ਤੈਨੂੰ ਆਸ਼ਾ ਹੀ ਕਹੂੰਗੀ, ਪਹਿਲਾਂ ਤੂੰ ਇੱਧਰ ਆ।
ਹਾਂ, ਬਹਿ ਜਾ।
ਇਹ ਮੈਨੂੰ ਇਹ ਦੱਸ ਕਿ ਮੈਂ ਤੇਰੀ ਦਾਦੀ ਆ ਕਿ ਤੂੰ ਮੇਰੀ ਦਾਦੀ ਆ?
ਦਾਦੀ ਤਾਂ ਤੂੰ ਹੀ ਆ ਨਾ ਮੇਰੀ, ਮੇਰੀ ਸੋਹਣੀ ਸੋਹਣੀ ਦਾਦੀ। ਉਹ ਦੱਸ, ਮੈਂ ਜਿਹੜੀ ਗੱਲ ਕਰਨ ਆਈ ਸੀ ਉਹ ਤਾਂ ਮੈਂ ਭੁੱਲ ਹੀ ਗਈ। ਤੂੰ ਵੀ ਨਾ ਦਾਦੀ ਲਾਡ ਲਡਾਉਣ ਲੱਗ ਜਾਂਦੀ, ਫਿਰ ਮੈਂ ਗੱਲ ਹੀ ਭੁੱਲ ਜਾਂਦੀ ਆ। ਉਹ ਮੈਨੂੰ ਸੱਚੀ ਯਾਦ ਆ ਗਿਆ, ਮੇਰੇ ਪੇਪਰ ਦਿੱਤੇ ਸੀ ਹੁਣੇ, ਮੈਂ ਉਹਨਾਂ ਚ ਪਾਸ ਹੋ ਗਈ।
ਅੱਛਾ, ਪਾਸ ਹੋ ਗਈ?
ਹੂੰ।
ਪਾਸ ਹੋ ਗਈ।
ਹਾਂ, ਦਾਦੀ ਮੈਂ ਫਸਟ ਆਈ ਕਲਾਸ ਚ।
ਮੈਨੂੰ ਪਤਾ ਪੁੱਤਰ, ਮੈਨੂੰ ਪਤਾ ਕਿ ਤੂੰ ਫਸਟ ਹੀ ਆਈ ਹੋਣੀ।
ਤੈਨੂੰ ਕਿੱਦਾਂ ਪਤਾ?
ਮੈਨੂੰ ਏਦਾਂ ਪਤਾ ਕਿ ਮੇਰੀ ਧੀ ਸਾਰੀ ਸਾਰੀ ਰਾਤ ਜਾਗ ਕੇ ਪੜ੍ਹਦੀ ਹੈ, ਤੇ ਮੈਂ ਕਿਤੇ ਦੇਖਦੀ ਨਹੀਂ, ਮੈਨੂੰ ਸਭ ਦਿਖਦਾ ਪੁੱਤ।
ਤੇ ਦਾਦੀ ਤੂੰ ਸੌਂਦੀ ਨਹੀਂ ਸੀ ਰਾਤੀ?
ਮੈਂ ਤੈਨੂੰ ਦੇਖਦੀ ਸੀ ਕਿ ਮੇਰੀ ਧੀ ਜਾਗਦੀ ਆ, ਪੜ੍ਹਦੀ ਆ, ਤੇ ਮੈਂ ਵੀ ਆਪਣੀ ਧੀ, ਹਾਂ।
ਮੇਰੀ ਦਾਦੀ ਬਹੁਤ ਸੋਹਣੀ ਹੈ, ਬਹੁਤ ਚੰਗੀ ਦਾਦੀ ਹੈ ਮੇਰੀ।
ਮੇਰਾ ਪੁੱਤ ਵੀ ਬਹੁਤ ਸਿਆਣਾ, ਬਹੁਤ ਸੋਹਣਾ, ਬਹੁਤ ਲਾਡੂ ਹੈ ਮੇਰਾ। ਆਪਣੀ ਮਾਂ ਤੇ ਗਈ ਆ ਪੂਰੀ। ਤੇਰੀ ਮਾਂ ਵੀ ਏਦਾਂ ਹੀ ਸੀ ਪੁੱਤ।
ਹੈ ਦਾਦੀ?
ਹਾਂ।
ਸੱਚੀ?
ਸੱਚੀ।
ਮੈਂ ਬਿਲਕੁਲ ਮੰਮੀ ਵਰਗੀ ਆ?
ਬਿਲਕੁਲ।
ਹੈਂ?
ਬਹੁਤ ਸਿਆਣੀ ਸੀ ਤੇਰੀ ਮਾਂ। ਚੱਲ ਛੱਡ ਇਹਨਾਂ ਗੱਲਾਂ ਨੂੰ।
ਹਾਂ।
ਤੇ ਮੈਂ ਨਾ, ਹਾਏ, ਉਹ ਭੈਣ ਜੀ ਘਰੇ ਜਾਇਆ ਵਾਂ, ਤਾਈ ਘਰ ਤੇਰੀ ਘਰ ਕੰਮ ਕਰਿਆ ਵਾਂ, ਠੀਕ ਆ, ਲੇਟ ਹੋਈ ਜਾਨੀ ਆ।
ਅੱਛਾ।
ਤੇ ਐ ਅੱਛਾ ਸੁਣ, ਸੱਚ ਮੈਨੂੰ ਯਾਦ ਆਇਆ, ਉਹ ਕੁੜੀਏ ਮੈਂ ਨਾ ਰੋਟੀ ਬਣਾਈ ਤੇ ਸਬਜ਼ੀ ਕੋਈ ਹੈ ਨੀ ਗੀ।
ਚੱਲ ਚੰਗਾ। ਤੇ ਕੋਈ ਗੱਲ ਨਹੀਂ ਦਾਦੀ, ਮੈਂ ਅਚਾਰ ਨਾਲ ਖਾ ਲੂੰਗੀ, ਫੇਰ ਕੀ ਹੋਇਆ?
ਚੱਲ ਮੈਂ ਤੇ ਖਾ ਲਈ ਫਿਰ, ਹੈਂ।
ਹਾਂ ਚਲੋ ਤੁਸੀਂ ਜਾਓ, ਧਿਆਨ ਨਾਲ ਜਾਈਓ।
ਹਾਂ ਹਾਂ, ਠੀਕ।
ਆਸ਼ਾ ਦੀ ਦਾਦੀ, ਆਸ਼ਾ ਦੀ ਦਾਦੀ।
ਹਾਂਜੀ ਭੈਣ ਜੀ, ਹਾਂਜੀ ਭੈਣ ਜੀ।
ਆ ਲੈ ਗੁੱਡੀ ਦੇ ਕੱਪੜੇ, ਆਸ਼ਾ ਦੇ ਕੰਮ ਆਊਗੇ।
ਚੱਲ ਆ ਤਾਂ ਭੈਣ ਜੀ ਤੂੰ ਬਹੁਤ ਹੀ ਵਧੀਆ ਕੀਤਾ। ਇਹ ਆ ਅੱਜ ਮੇਰੀ ਆਸ਼ਾ ਦਾ ਵੀ ਆਇਆ ਰਿਜ਼ਲਟ।
ਅੱਛਾ, ਆਈ ਤਾਂ ਆਪਣੀ ਆਸ਼ਾ ਫਸਟ ਹੀ ਹੋਣੀ ਆ।
ਆਹੋ, ਫਸਟ ਆਈ ਆ ਭੈਣ ਜੀ, ਹੁਣ ਉਹਦੀ 12ਵੀਂ ਵੀ ਹੋ ਜਾਣੀ ਆ।
ਚੱਲ ਫੇਰ ਤਾਂ ਵਧਾਈਆਂ ਤੁਹਾਨੂੰ।
ਹਾਂ, ਤੁਹਾਨੂੰ ਵੀ ਭੈਣ ਜੀ, ਤੁਹਾਡੇ ਸਾਰਿਆਂ ਦੇ ਪੈਰਾਂ ਪਿੱਛੇ। ਪਰ ਹੁਣ ਆਸ਼ਾ ਕਹਿੰਦੀ ਆ ਮੈਂ ਕਰਨੀ ਡਾਕਟਰੀ ਤੇ ਮੈਂ ਗਰੀਬੜੀ ਨੇ ਕਿੱਥੋਂ ਕਰਕੇ, ਤੇ ਮੈਂ ਤਾਂ ਆਹ ਕੱਪੜਿਆਂ ਨਾਲ ਹੀ ਇਹਨੂੰ ਰਾਜੀ ਕਰ ਲੈਣਾ, ਤੇ ਮੈਂ ਕਿੱਥੋਂ ਉਹਨੂੰ ਡਾਕਟਰੀ ਕਰਾਉਂਗੀ ਭੈਣ ਜੀ?
ਅੱਛਾ। ਲੈ, ਕੋਈ ਗੱਲ ਨਹੀਂ, ਆਸ਼ਾ ਸਾਡੀ ਬਹੁਤ ਜ਼ਿਆਦਾ ਹੁਸ਼ਿਆਰ ਆ, ਸਭ ਕੰਮ ਹੋ ਜਾਣੇ ਆ। ਤੁਸੀਂ ਇਹਨਾਂ ਦੀ ਫਿਕਰ ਨਾ ਕਰੋ, ਕੋਈ ਨਹੀਂ, ਆਪਾਂ ਕਰ ਲੈਂਦੇ ਆ। ਮੈਂ ਕਰੂੰਗੀ ਆਪਣੇ ਪਿੰਡ ਦੇ ਸਰਪੰਚ ਨਾਲ ਗੱਲ, ਕੋਈ ਨਾ ਕੋਈ ਹੀਲਾ ਕਰਦੇ ਆ ਆਪਾਂ।
ਸੱਚੀ ਭੈਣ ਜੀ? ਤੁਸੀਂ ਕਰੋਗੇ ਗੱਲ?
ਹਾਂ, ਕੋਈ ਨਹੀਂ, ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਅੱਜ ਹੀ ਸਰਪੰਚ ਨਾਲ ਗੱਲ।
ਭੈਣ ਜੀ, ਤੇਰਾ ਬਾਹਲਾ ਹੀ ਭਲਾ ਹੋਣਾ। ਮੇਰਾ ਬਹੁਤ ਚਾਅ ਆ, ਮੇਰੀ ਪੋਤੀ ਬਹੁਤ ਪੜ੍ਹਾਈ 'ਚ ਹੁਸ਼ਿਆਰ।
ਬਿਲਕੁਲ ਬਿਲਕੁਲ, ਬਣੇਗੀ ਬਣੇਗੀ, ਡਾਕਟਰ ਹੀ ਬਣੇਗੀ ਆਪਣੀ ਆਸ਼ਾ।
ਬਸ ਭੈਣ ਜੀ, ਤੁਹਾਡੇ ਸਾਰਿਆਂ ਦੇ ਪੈਰਾਂ ਪਿੱਛੇ।
ਉਹ ਬਸ ਬਸ, ਏਦਾਂ ਨਾ ਕਰੋ, ਕੋਈ ਗੱਲ ਨਹੀਂ, ਇਹ ਉਹਦੀ ਆਪਣੀ ਮਿਹਨਤ ਹੈ, ਉਹਦੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੀ ਹੈ ਤੇ ਗਾਂਹ ਵੀ ਸਾਡੀ ਆਸ਼ਾ ਨੇ ਬਹੁਤ ਗਾਂਹ ਜਾਣਾ ਹੈ।
ਬਸ ਭੈਣ ਜੀ, ਮੇਰੀ ਪੋਤੀ ਕਾਮਯਾਬ ਹੋ ਜਾਏ, ਮੇਰੀ ਜ਼ਿੰਦਗੀ ਦੀ ਦੌਲਤ ਆਹੀ ਹੈ ਭੈਣ ਜੀ।
ਬਣ ਜਾਏਗੀ, ਬਣ
ਆਹ ਤਾਂ ਕੱਪੜੇ ਉਹਨੇ ਖੁਸ਼ ਹੋ ਕੇ ਪਾ ਲੈਣੇ ਮੇਰੀ ਧੀ ਨੇ। ਉਹਨੂੰ ਨਵੇਂ ਲੈ ਕੇ ਦੇਣ ਜੋਗੀ ਤਾਂ ਨਹੀਂ ਮੈਂ ਭੈਣ ਜੀ।
ਇਹ ਕੋਈ ਨਹੀਂ, ਇਹ ਵੀ ਨਵੇਂ ਹੀ ਪਏ ਸੀ, ਤੁਹਾਨੂੰ ਪਤਾ ਹੀ ਹੈ ਗੁੱਡੀ ਦੇ ਕੱਪੜੇ, ਤੇ ਮੈਂ ਵੀ ਕੀ ਕਰਨੇ ਆ, ਮੈਂ ਕਿਹਾ ਚੱਲ ਆਪਣੀ ਆਸ਼ਾ ਪਾਊਗੀ।
ਹਾਂ।
ਹਾਂ।
ਹਾਂ ਭੈਣ ਜੀ, ਉਹ ਅੱਜ ਬਾਹਲੀ ਖੁਸ਼ ਹੋ ਜਾਣੀ ਕੱਪੜੇ ਵੇਖ ਕੇ। ਮੈਂ ਆ ਇੱਥੇ ਰੱਖਦਾ ਮੈਂ।
ਰੱਖ ਦੋ, ਰੱਖ ਦੋ, ਰੱਖ ਦੋ।
ਹਾਂ, ਮੈਂ ਕੰਮ ਕਰਕੇ ਤੇ ਫਿਰ।
ਠੀਕ। ਹਾਂਜੀ ਭੈਣ ਜੀ, ਨਾਲੇ ਗੱਲਾਂ ਗੱਲਾਂ 'ਚ ਯਾਦ ਹੀ ਭੁੱਲ ਗਿਆ।
ਜੀ।
ਉਹ ਮੈਂ ਮਟਰ ਪਨੀਰ ਦੀ ਸਬਜ਼ੀ ਬਣਾਈ ਸੀ ਤੇ ਉਹ ਆਸ਼ਾ ਵਾਸਤੇ ਲੈ ਜਿਓ, ਉਹਨੂੰ ਪਸੰਦ ਹੈ ਨਾ, ਮੈਂ ਰੱਖੀ ਸੀ ਉਹਦੇ ਵਾਸਤੇ। ਠੀਕ ਹੈ?
ਭੈਣ ਜੀ, ਤੇਰਾ ਭਲਾ ਹੀ ਹੋਏ।
ਉਹ ਕੋਈ ਨਹੀਂ, ਕੋਈ ਨਹੀਂ, ਭਲੇ ਵਾਲੀ ਕੋਈ ਗੱਲ ਨਹੀਂ, ਮੈਂ ਤਾਂ ਬਣਾਈ ਸੀ ਲੈ, ਕੋਈ ਗੱਲ ਨਹੀਂ, ਮੈਂ ਕਿਹੜਾ ਸਪੈਸ਼ਲ ਬਣਾਉਂਦੀ ਪਈ ਹਾਂ ਕੋਈ ਚੀਜ਼, ਬਣੀ ਸੀ ਤੇ ਮੈਂ ਕਿਹਾ ਆਸ਼ਾ ਖਾ ਲੇਗੀ, ਖੁਸ਼ ਹੈ, ਨਾਲੇ ਅੱਜ ਉਹਦਾ ਰਿਜ਼ਲਟ ਆਇਆ ਆ, ਬਾਹਲੀ ਖੁਸ਼ ਹੋ ਜੂਗੀ।
ਬਸ ਭੈਣ ਜੀ, ਬਸ ਭੈਣ ਜੀ, ਤੁਹਾਡੇ ਦਿੱਤੇ ਹੀ ਖਾਣ ਡਏ ਹਾਂ ਅਸੀਂ।
ਉਹ ਕੋਈ ਨਹੀਂ, ਪ੍ਰਮਾਤਮਾ ਦਾ ਦਿੱਤਾ, ਮੈਂ ਤੇ ਬਸ ਤੁਸੀਂ ਐਵੇਂ ਨਾ ਮੈਨੂੰ ਜ਼ਿਆਦਾ ਕਰੋ, ਕੋਈ ਗੱਲ ਨਹੀਂ।
ਤੁਹਾਡੇ ਸਾਰੇ ਤੇ।
ਚਲੋ ਹੋ ਜਾਓ ਫਟਾਫਟ ਵਿਹਲੇ ਤੇ ਫਿਰ ਉਹਨੂੰ ਜਾ ਕੇ ਦਿਓ।
ਹਾਂ। ਹਾਂ। ਹਾਂਜੀ। ਹਾਏ ਰੱਬ ਤੇਰਾ ਭਲਾ ਕਰੇ ਨੀ, ਨੀ ਬਾਹਲੀ ਓ ਚੰਗੀ, ਰੱਬ ਤੈਨੂੰ ਤਰੱਕੀਆਂ ਦੇਵੇ। ਨੀ ਕਰਮਾਂ ਵਾਲਿਆਂ ਨੂੰ ਮਿਲਦੇ ਇਹੋ ਜਿਹੇ ਬੰਦੇ, ਕੋਈ ਕੀਤੇ ਹੋਣੇ ਆ ਚੰਗੇ ਕਰਮ। ਅੱਛਾ ਰੱਬਾ, ਤੂੰ ਇੱਕ ਪਾਸਿਓਂ ਖੋਹਨਾ ਤੇ ਇੱਕ ਪਾਸਿਓਂ ਦਿੰਨਾ, ਬੰਦਾ ਤਾਂ ਨਹੀਂ ਆਉਂਦਾ ਇੱਥੇ ਭੇਜਦਾ ਤੂੰ ਰੱਬ ਆਪਣੇ ਰੂਪ ਵਿੱਚ ਕਿਸੇ ਨਾ ਕਿਸੇ ਨੂੰ, ਤੇ ਮੈਨੂੰ ਆ ਭੈਣ ਜੀ ਦੇ ਦਿੱਤੀ। ਸ਼ੁਕਰ ਆ ਤੇਰਾ ਮਾਲਕਾ, ਇਵੇਂ ਪਿਆਰ ਬਣਾਈ ਰੱਖੀ ਮੇਰੇ ਮਾਲਕਾ, ਇਵੇਂ ਪਿਆਰ ਬਣਾਈ ਰੱਖੀ ਦਾਤਿਆ।
ਆਸ਼ਾ ਦੀ ਦਾਦੀ, ਨੀ ਆਸ਼ਾ ਦੀ ਦਾਦੀ।
ਹਾਂਜੀ ਭੈਣ ਜੀ।
ਹਾਂਜੀ।
ਕਿਵੇਂ ਕੰਮ
ਨੀ ਤੁਸੀਂ ਕੀ ਕੰਮਾਂ 'ਚ ਲੱਗੇ ਹੋ? ਆਹ ਦੇਖ, ਆਪਣੀ ਆਸ਼ਾ ਦੀ ਫੋਟੋ ਆਈ ਆ ਅਖਬਾਰ 'ਚ, ਪੂਰੇ ਪੰਜਾਬ 'ਚ ਪਹਿਲੇ ਨੰਬਰ ਤੇ ਆਈ ਆ ਆਸ਼ਾ।
ਹੈਂ?
ਹਾਂ, ਦੇਖੋ ਸੀ।
ਖੜ ਜਾ, ਇਹ ਮੈਨੂੰ ਭੈਣ ਜੀ ਦਿਖਦਾ ਨਹੀਂ ਨਾ, ਇੱਕ ਮਿੰਟ ਖੜ।
ਦੇਖੋ, ਪੂਰੇ ਪੰਜਾਬ 'ਚ ਪਹਿਲੇ। ਹਾਂ, ਆਹੀ ਆਪਣੀ ਆਸ਼ਾ। ਆਸ਼ਾ ਕਿੱਥੇ ਆ? ਆਸ਼ਾ, ਨੀ ਕੁੜੇ ਆਸ਼ਾ, ਆਸ਼ਾ।
ਹਾਂਜੀ ਤਾਈ ਜੀ।
ਨੀ ਇੱਧਰ ਆ, ਆਸ਼ਾ ਕਿੱਥੇ ਹੈ?
ਹਾਂਜੀ ਤਾਈ ਜੀ, ਕੀ ਹੋਇਆ?
ਆਹ ਦੇਖ ਨੀ, ਤੇਰੀ ਫੋਟੋ ਆਈ ਹੈ ਅਖਬਾਰ 'ਚ। ਨੀ ਤੂੰ ਤਾਂ ਫਸਟ ਆਈ ਹੈ, ਪਹਿਲੇ ਨੰਬਰ ਤੇ ਆਈ ਹੈ। ਨੀ ਮਾਂ ਸਦਕੇ ਜਾਏ ਨੀ, ਤੂੰ ਤੇ ਸਾਡਾ ਨਾਂ ਰੋਸ਼ਨ ਕਰਤਾ ਹੈ ਪੂਰੇ ਪੰਜਾਬ ਦਾ, ਪੂਰੇ ਪਿੰਡ ਦਾ।
ਦਾਦੀ।
ਖੁਸ਼ ਰਹਿ।
ਦਾਦੀ, ਪਹਿਲੇ ਨੰਬਰ ਤੇ ਆ ਗਈ।
ਖੁਸ਼ ਰਹਿ ਮੇਰੀ ਧੀ, ਖੁਸ਼ ਰਹਿ।
ਖੁਸ਼ ਤਾਂ ਹੈ ਨਾ ਤੂੰ ਹੁਣ?
ਮੈਂ ਬੜੀ ਖੁਸ਼। ਤੇਰਾ ਮਾਂ ਪਿਓ ਅੱਜ ਹੁੰਦਾ ਤਾਂ ਤੇਰੇ ਤੋਂ ਵਾਰੀ ਵਾਰੀ ਉਹਨਾਂ ਨੂੰ ਇੰਨਾ ਮਾਣ ਹੁੰਦਾ ਆਪਣੀ ਧੀ ਤੇ।
ਦਾਦੀ।
ਬਸ ਕਰੋ, ਇੱਕ ਰੋਵੋ ਨਾ, ਖੁਸ਼ੀਆਂ ਮਨਾਓ। ਪੋਤੀ ਤੁਹਾਡੀ ਨੇ ਨਾਂ ਰੋਸ਼ਨ ਕਰਤਾ ਆ। ਤੁਹਾਡੀ ਇੰਨੀ ਮਿਹਨਤ ਜਿਹੜੀ ਆ ਪੱਲੇ ਪਾਤੀ ਅੱਜ ਕੁੜੀ ਨੇ।
ਬਸ ਭੈਣ ਜੀ, ਸਭ ਤੁਹਾਡਾ ਵੱਡਿਆਂ ਦਾ ਆਸ਼ੀਰਵਾਦ ਮੇਰੀ ਧੀ ਤੇ।
ਐਦਾਂ ਹੀ, ਐਦਾਂ ਹੀ ਇਹਨੇ ਅੱਗੇ ਵੀ ਤਰੱਕੀ ਕਰਨੀ, ਮੈਂ ਤੁਹਾਨੂੰ ਅੱਗੇ ਵੀ ਕਿਹਾ ਆ। ਆਹ ਦੇਖੋ।
ਮੇਰੀ ਧੀ।
ਆਹ ਦੇਖੋ।
ਮੇਰੀ ਧੀ, ਮੇਰੀ ਬੱਚੀ। ਸੁੱਖੀ, ਰਾਣੀ, ਮੈਨੂੰ ਪਤਾ ਤੁਸੀਂ ਜਿੱਥੇ ਵੀ ਹੋ, ਤੁਸੀਂ ਆਪਣੀ ਬੱਚੀ ਨੂੰ ਵੇਖ ਰਹੇ ਹੋ, ਬਹੁਤ ਖੁਸ਼ ਹੋ ਰਹੇ ਹੋਵੋਗੇ। ਪਰ ਜੇ ਅੱਜ ਤੁਸੀਂ ਉੱਥੇ ਹੁੰਦੇ ਤੇ ਤੁਹਾਨੂੰ ਬਹੁਤ ਮਾਣ ਹੋਣਾ ਸੀ ਆਪਣੀ ਧੀ ਤੇ। ਮੇਰੇ ਤੋਂ ਜਿੰਨਾ ਹੋ ਸਕਿਆ ਮੈਂ ਓਨਾ ਆਪਣਾ ਫਰਜ਼ ਨਿਭਾ ਰਹੀ ਹਾਂ ਬੱਚਿਓ। ਜਿਹੜਾ ਤੁਸੀਂ ਬੂਟਾ ਲਾਇਆ, ਮੈਂ ਉਸ ਬੂਟੇ ਨੂੰ ਅੱਗੇ ਵਧਾਉਣ ਦੀ ਬੜੀ ਕੋਸ਼ਿਸ਼ ਕਰਦੀ ਹਾਂ।
ਦਾਦੀ, ਦਾਦੀ।
ਹਾਂ ਪੁੱਤ।
ਦਾਦੀ, ਹੁਣ ਤਾਂ ਮੇਰੀ 12ਵੀਂ ਵੀ ਹੋ ਗਈ ਤੇ ਹੁਣ ਦਾਦੀ ਮੈਨੂੰ ਅੱਗੇ ਪੜ੍ਹਾਈ ਕਰਨ ਲਈ ਨਾ ਦਿੱਲੀ ਜਾਣਾ ਪੈਣਾ। ਪਰ
ਪਰ ਕੀ ਬੱਚੇ?
ਦਾਦੀ, ਮੈਂ 12ਵੀਂ 'ਚ ਪਹਿਲੇ ਦਰਜੇ 'ਚ ਆਈ, ਇਸ ਕਰਕੇ ਮੇਰੇ ਕਾਲਜ ਦਾ ਫੀਸ ਮਾਫ਼ ਹੋ ਜਾਏਗੀ। ਪਰ ਦਾਦੀ, ਉੱਥੇ ਰਹਿਣ ਸਹਿਣ ਦਾ ਖਰਚਾ ਭਰਨਾ ਪੈਣਾ।
ਕਿੰਨਾ ਖਰਚਾ ਹੋਊਗਾ ਪੁੱਤ?
2 ਕੁ ਲੱਖ ਦਾਦੀ।
2 ਲੱਖ?
ਓਹ, 2 ਲੱਖ ਪੁੱਤਰ।
ਮੈਨੂੰ ਪਤਾ ਦਾਦੀ, ਬਹੁਤ ਜ਼ਿਆਦਾ 2 ਲੱਖ। ਪਰ ਦਾਦੀ, ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਹਾਂ ਪੁੱਤ, ਹਾਂ, ਕੋਈ ਨਾ, ਰੱਬ ਤੇ ਯਕੀਨ ਰੱਖ, ਉਹ ਕੁਛ ਨਾ ਕੁਛ ਜ਼ਰੂਰ ਕਰੂਗਾ। ਜੇ ਤੈਨੂੰ ਇੱਥੇ ਤੱਕ ਲੈ ਕੇ ਆਇਆ ਨਾ, ਅੱਗੇ ਵੀ ਲੈ ਕੇ ਜਾਊਗਾ। ਨਾਲੇ ਭੈਣ ਜੀ ਨੇ ਕਿਹਾ ਸੀ ਨਾ ਕਿ ਮੈਂ ਸਰਪੰਚ ਨਾਲ ਗੱਲ ਕਰੂੰਗੀ ਪਿੰਡ ਦੇ। ਮੈਂ ਭੈਣ ਜੀ ਨਾਲ ਕਰੂੰਗੀ ਗੱਲ ਪੁੱਤ, ਕਰੂੰਗੀ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ।
ਚੰਗਾ ਦਾਦੀ, ਚੱਲ ਤੂੰ ਫਿਕਰ ਨਾ ਕਰ ਦਾਦੀ, ਕੋਈ ਨੀ, ਦੇਖੀ ਜਾਊ ਕੀ ਹੁੰਦਾ ਹੈ। ਤੂੰ ਫਿਕਰ ਨਾ ਕਰ ਮੇਰੇ ਕਰਕੇ, ਠੀਕ ਹੈ? ਤੇ ਨਾਲ ਤੂੰ ਬੇਬੇ ਬਾਪੂ ਨੂੰ ਯਾਦ ਕਰ ਕਰਕੇ ਬਾਰ-ਬਾਰ ਰੋਇਆ ਨਾ ਕਰ ਦਾਦੀ, ਮੈਂ ਹੈਗੀ ਤੇ ਆ ਨਾ ਤੇਰੇ ਕੋਲ।
ਹਾਂ ਪੁੱਤ, ਉਹ ਤਾਂ ਅੱਜ ਤੂੰ ਇੰਨੀ ਅੱਵਲ ਆਈ ਹੈ, ਸਾਰੇ ਪੰਜਾਬ 'ਚ ਆਪਣੇ ਮਾਪੇ ਦਾ ਨਾਂ ਰੋਸ਼ਨ ਕੀਤਾ। ਤਾਂ ਉਹਨਾਂ ਨੂੰ ਦੱਸਦੀ ਸੀ ਕਿ ਦੇਖੋ ਤੁਹਾਡਾ ਬੂਟਾ ਕਿੱਥੇ ਪਹੁੰਚ ਗਿਆ। ਨਹੀਂ ਤਾਂ ਮੈਂ ਤਾਂ ਪੁੱਤਰ ਤੈਨੂੰ ਉਹਨਾਂ ਵਿੱਚ ਦੇਖਦੀ ਹਾਂ, ਜਦ ਮੈਂ ਤੈਨੂੰ ਦੇਖ ਲੈਂਦੀ ਹਾਂ, ਮੈਨੂੰ ਮੇਰੀ ਨੂੰਹ ਪੁੱਤ ਦੋਨੇ ਨਜ਼ਰ ਆ ਜਾਂਦੇ ਆ ਤੇਰੇ 'ਚ ਬੱਚੇ।
ਦਾਦੀ।
ਹਾਂ, ਮੇਰਾ ਸਾਰਾ ਕੁਛ, ਮੇਰੀ ਦੁਨੀਆ ਤੂੰ ਹੀ ਆ ਪੁੱਤ, ਤੂੰ ਹੀ ਆ।
ਲੈ, ਅੱਜ ਆਸ਼ਾ ਵੀ ਆਈ ਹੈ।
ਹਾਂਜੀ ਤਾਈ, ਵਿਹਲੀ ਬੈਠੀ ਸੀ ਘਰੇ।
ਹੋਰ ਸੁਣਾ?
ਮੈਂ ਕਿਹਾ ਫਿਰ ਦਾਦੀ ਦੀ ਮਦਦ ਹੀ ਕਰ ਲਵਾਂ।
ਅੱਛਾ। ਚੱਲ ਚੰਗਾ ਕੀਤਾ ਧੀਏ ਆ ਗਈ ਆ। ਮੈਨੂੰ ਤੇਰੇ ਨਾਲ ਹੀ ਕੰਮ ਹੈ ਅੱਜ। ਇਹ ਲੈ ਫੜ, ਇਹ ਤੇਰੇ ਲਈ ਹੈ।
ਆਹ ਕੀ ਹੈ ਤਾਈ?
ਤੇਰੇ ਲਈ ਹੈ, ਦੇਖ ਤੇ ਸਹੀ।
ਮੇਰੇ ਲਈ ਲਿਆਂਦਾ? ਇੰਨੇ ਬੜੇ ਪੈਸੇ ਤਾਈ?
ਤੇਰੇ ਲਈ ਹੈ।
ਪਰ ਮੈਂ ਇੰਨੇ ਬੜੇ ਪੈਸੇ ਨਹੀਂ ਲੈ ਸਕਦੀ ਤਾਈ।
ਕਿਉਂ ਨਹੀਂ ਲੈ ਸਕਦੀ? ਲੈ ਕਮਲੀ, ਮੈਂ ਤੇਰੀ ਤਾਈ ਨਹੀਂ? ਇਹ ਤੇਰੇ ਵਾਸਤੇ ਹੈ, ਤੂੰ ਆਪਣੀ ਪੜ੍ਹਾਈ ਕਰ, ਅਗਲੀ ਡਾਕਟਰਨੀ ਬਣ।
ਨਹੀਂ। ਨਹੀਂ ਤਾਈ, ਪਰ ਇੰਨੇ ਸਾਰੇ ਪੈਸੇ ਮੈਂ ਨਹੀਂ ਲੈ ਸਕਦੀ ਹੈਗੀ ਦਾਦੀ, ਇੰਨੇ ਸਾਰੇ ਪੈਸੇ।
ਕੋਈ ਗੱਲ ਨਹੀਂ, ਪੈਸੇ ਤੂੰ ਰੱਖ। ਨੀ ਕਮਲੀਏ, ਕੀ ਗੱਲ, ਮੈਂ ਤੇਰੀ ਤਾਈ ਨਹੀਂ? ਮੇਰੇ ਕੋਲ ਤੂੰ ਪੈਸੇ ਨਹੀਂ ਲੈ ਸਕਦੀ?
ਨਹੀਂ, ਤਾਈ ਤਾਂ ਹੈਗੇ ਹੋ, ਪਰ ਤਾਈ ਇਹ ਬਹੁਤ ਸਾਰੇ ਪੈਸੇ ਨੇ।
ਕੋਈ ਗੱਲ ਨਹੀਂ, ਇਹ ਸਾਰੇ ਪੈਸੇ ਤੇਰੇ ਹੀ ਐ, ਤੇਰੇ ਲਈ ਮੈਂ ਰੱਖੇ ਐ। ਤੂੰ ਮੇਰੀ ਗੱਲ ਸੁਣ, ਤੂੰ ਹੁਣ ਬਣ ਕੇ ਆ ਡਾਕਟਰਨੀ। ਤੂੰ ਡਾਕਟਰਨੀ ਬਣੇਂਗੀ ਤੇ ਕੱਲ ਨੂੰ ਦੱਸ ਭਲਾ ਮੈਂ ਨੀ ਬੁੱਢੀ ਹੋਣਾ? ਮੈਂ ਨੀ ਕੱਲ ਨੂੰ ਬਿਮਾਰ ਪੈਣਾ? ਫੇਰ ਉਦੋਂ ਤੇਰੇ ਕੋਲ ਵਸੂਲੂੰਗੀ ਮੈਂ। ਫਿਰ ਬਾਹਰ ਥੋੜਾ ਜਾਣਾ, ਘਰ ਦਾ ਡਾਕਟਰ ਹੋਏਗਾ ਤੇ ਘਰ ਹੀ ਇਲਾਜ ਕਰਾਉਂਗੀ ਇੱਥੇ ਹੀ, ਠੀਕ ਹੈ? ਹੁਣ ਇੱਥੇ ਬਹਿ ਕੇ ਆਪਣੀਆਂ ਕਹਾਣੀਆਂ ਨਾ ਪਾ, ਫੜ ਤੇ ਆਪਣੇ ਕਾਲਜ ਦੀ ਤਿਆਰੀ ਕਰ ਜਾ ਕੇ।
ਤਾਈ, ਤਾਈ, ਮੈਂ ਤੇਰਾ ਦੇਣਾ ਕਿਵੇਂ ਦਊਂਗੀ ਤਾਈ?
ਓਹੋ, ਆਹ ਕੀ ਕਰਦੀ ਸ਼ੈਦਾਨ ਹੋਈ ਹੈ ਕੁੜੀ, ਪਾਗਲ ਜੀ।
ਤਾਈ, ਤੁਸੀਂ ਤਾਂ ਮੇਰਾ ਸੁਪਨਾ ਪੂਰਾ ਕਰਨ ਲੱਗੇ ਆ ਤਾਈ।
ਨਹੀਂ। ਅਰੇ ਤੂੰ ਫਿਕਰ ਨਾ ਕਰ, ਤੂੰ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇ, ਐ ਨਹੀਂ ਸੋਚਣਾ, ਠੀਕ ਹੈ? ਚੱਲ ਫੜ ਪੈਸੇ, ਜਾ ਕੇ ਆਪਣੀ ਤਿਆਰੀ ਕਰ ਕਾਲਜ ਜਾਣ ਦੀ। ਪਰ ਆ ਕੰਮ ਰਹਿਣ ਦੇ, ਇਹ ਆਪੇ ਹੁੰਦੇ ਰਹਿਣਗੇ।
ਦਾਦੀ, ਮੈਂ ਜਾਵਾਂ?
ਚੱਲ ਚੰਗਾ ਤਾਈ, ਧੰਨਵਾਦ ਤਾਈ, ਬਹੁਤ ਬਹੁਤ ਧੰਨਵਾਦ ਤੇਰਾ।
ਖੁਸ਼ ਰਹਿ, ਖੁਸ਼ ਰਹਿ ਮੇਰਾ ਬੱਚਾ, ਜਾ।
ਚੰਗਾ ਦਾਦੀ, ਮੈਂ ਕਾਲਜ ਦਾ ਕੰਮ ਕਰਾਨੀ ਜਾ ਕੇ।
ਬਸ ਬਸ ਆਸ਼ਾ ਦੀ ਦਾਦੀ, ਹੱਥ ਨਹੀਂ ਜੋੜਨਾ, ਕੋਈ ਗੱਲ ਨਹੀਂ। ਆਸ਼ਾ ਤੁਹਾਡੀ ਇਕੱਲੀ ਨਹੀਂ, ਸਾਡੀ ਤੇ ਸਾਡੇ ਪਿੰਡ ਦੀ ਧੀ ਹੈ। ਫਿਕਰ ਨਾ ਕਰੋ ਤੁਸੀਂ, ਠੀਕ ਹੈ?
ਦਾਦੀ, ਦਾਦੀ, ਇਹ ਦਾਦੀ ਕਿੱਥੇ ਚਲੀ ਗਈ? ਲੱਭਦੀ ਨਹੀਂ ਪਈ। ਅੱਛਾ, ਤਾਈ ਘਰ ਗਈ ਹੋਣੀ, ਤਾਈ ਘਰ ਚੱਲਦਾ ਚੱਲ।
ਭੈਣ ਜੀ।
ਹਾਏ ਹਾਏ,
ਕੀ ਹੋਇਆ ਭੈਣ ਜੀ?
ਹਾਂ, ਮੇਰੇ ਸੀਨੇ 'ਚ ਬੜੀ ਦਰਦ ਹੁੰਦੀ। ਹਾਂ।
ਭੈਣ ਜੀ, ਭੈਣ ਜੀ,
ਓ ਭੈਣ ਜੀ, ਭੈਣ ਜੀ,
ਭੈਣ ਜੀ, ਭੈਣ ਜੀ, ਭੈਣ ਜੀ।
ਤਾਈ ਦਾ ਤਾਈ ਤਾਈ ਨੂੰ ਕੀ ਹੋ ਗਿਆ?
ਭੈਣ ਜੀ।
ਤਾਈ, ਤਾਈ, ਦਾਦੀ, ਕੀ ਹੋਇਆ ਸੀ ਤਾਈ ਨੂੰ?
ਪਤਾ ਨਹੀਂ ਪੁੱਤ।
ਤਾਈ।
ਮੈਂ ਤਾਂ ਜਦੋਂ ਆਈ ਬਾਹਰੋਂ।
ਤਾਈ, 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 ਪਾਣੀ, ਪਾਣੀ। ਤਾਈ, ਤਾਈ, ਕੀ ਹੋਇਆ ਤਾਈ? ਤਾਈ, ਕੀ ਹੋਇਆ?
ਭੈਣ ਜੀ।
ਤਾਈ, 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 ਉੱਠੋ, ਉੱਠੋ।
ਭੈਣ ਜੀ।
ਦਾਦੀ, ਪਾਣੀ ਦਾ ਗਲਾਸ ਫੜਾਇਓ, ਪਾਣੀ ਦਾ ਗਲਾਸ। ਤਾਈ, ਤਾਈ, ਹਾਂ ਤਾਈ, ਆਹ ਲਓ, ਪਾਣੀ, ਪਾਣੀ ਪੀਓ, ਪਾਣੀ। ਤਾਈ, ਤਾਈ, ਠੀਕ ਹੋ ਤੁਸੀਂ? ਤਾਈ, ਕੀ ਹੋਇਆ ਸੀ? ਕੀ ਹੋਇਆ ਸੀ?
ਮੇਰੇ ਅੱਖਾਂ ਤੇ ਹਨੇਰਾ ਆ ਗਿਆ, ਸੀਨੇ 'ਚ ਦਰਦ ਹੋਇਆ। ਹਾਂ, ਮੈਨੂੰ ਕੁਝ ਨਹੀਂ ਪਤਾ ਕੀ ਹੋਇਆ।
ਕੋਈ ਗੱਲ ਨਹੀਂ, ਕੋਈ ਤਾਈ, ਤਾਈ, ਫਿਕਰ ਨਾ ਕਰ, ਤੂੰ ਠੀਕ ਹੋ ਜਾਣਾ ਕੱਲ ਤੱਕ, ਕੱਲ ਤੱਕ ਬਿਲਕੁਲ ਠੀਕ ਹੋ ਜਾਣਾ ਤਾਈ ਤੂੰ।
ਪੁੱਤ, ਹੋਇਆ ਕੀ ਸੀ ਤਾਈ ਤੇਰੀ ਨੂੰ?
ਦਾਦੀ, ਤਾਈ ਨੂੰ ਨਾ ਮਾਈਨਰ ਅਟੈਕ ਆਇਆ ਸੀ।
ਹਾਏ।
ਤੇ ਸ਼ੁਕਰ ਹੈ ਮੈਂ ਟਾਈਮ ਸਿਰ ਆ ਗਈ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਹੁਣ ਠੀਕ ਹੈ ਨਾ?
ਆਸ਼ਾ।
ਹਾਂ ਤਾਈ।
ਪੁੱਤ, ਤੂੰ ਆ ਗਈ?
ਹਾਂ ਤਾਈ, ਮੈਂ ਆ ਗਈ।
ਆ ਗਈ?
ਹਾਂ।
ਤੂੰ ਡਾਕਟਰ ਬਣ ਕੇ ਆ ਗਈ?
ਹਾਂ ਤਾਈ, ਦੇਖ ਮੈਂ ਤੇਰੇ ਸਦਕਾ ਡਾਕਟਰ ਬਣ ਕੇ ਆ ਗਈ ਤਾਈ। ਤਾਈ, ਤੁਸੀਂ ਆਰਾਮ ਕਰੋ ਤਾਈ। ਦਾਦੀ, ਤਾਈ ਨੂੰ ਆਰਾਮ ਦੀ ਲੋੜ ਆ, ਤਾਈ ਨੂੰ ਆਰਾਮ ਕਰ ਲੈਣ ਦੇ।
ਹਾਂ, ਹਾਂ।
ਤਾਈ, ਤੁਸੀਂ ਆਰਾਮ ਕਰੋ, ਠੀਕ ਹੈ? ਮੈਂ ਤੁਹਾਡੇ ਲਈ ਦਵਾਈ ਲੈ ਕੇ ਆਨੀ ਆ।
ਹਾਂ ਪੁੱਤ, ਮੈਂ ਠੀਕ ਹਾਂ।
ਹਾਂ।
ਠੀਕ ਆ।
ਤੁਸੀਂ ਆਰਾਮ ਕਰੋ।
ਹਾਂ।
ਦਾਦੀ, ਤੂੰ ਧਿਆਨ ਰੱਖਣਾ ਤਾਈ ਦਾ ਪੂਰਾ, ਠੀਕ ਹੈ? ਮੈਂ ਦਵਾਈ ਲੈ ਕੇ ਆਨੀ ਆ। ਤੁਸੀਂ ਠੀਕ ਹੋ?
ਮੈਂ ਠੀਕ ਆ ਪੁੱਤ। ਚੰਗਾ ਹੋਇਆ ਤੂੰ ਆ ਗਈ ਵੇਲੇ ਸਿਰ ਹੀ।
ਨਹੀਂ ਤਾਂ ਮੈਂ ਬਹੁਤ ਔਖੀ ਹੋਣਾ ਸੀ, ਮੈਂ ਇਕੱਲੀ ਨੇ ਕਿੱਥੇ ਲੈ ਕੇ ਜਾਣਾ ਸੀ? ਪਿੰਡ ਵਿੱਚ ਤਾਂ ਕੋਈ ਡਾਕਟਰ ਵੀ ਹੈ ਨਹੀਂ ਆਪਣੇ।
ਦਾਦੀ, ਮੈਂ ਤਾਂ ਆਣਾ ਹੀ ਸੀ। ਤਾਈ ਦੇ ਸਦਕਾ ਤੇ ਮੈਂ ਅੱਜ ਡਾਕਟਰ ਬਣੀ ਆ। ਤਾਈ ਨੂੰ ਬਚਾਉਣ ਤਾਂ ਮੈਨੂੰ ਆਣਾ ਹੀ ਪੈਣਾ ਸੀਗਾ।
ਸੱਚੀ ਗੱਲ ਪੁੱਤਰ।
ਤੇ ਤੁਸੀਂ ਫਿਕਰ ਨਾ ਕਰੋ ਦਾਦੀ।
ਹਾਂ, ਬੜੇ ਅਹਿਸਾਨ ਨੇ ਇਹਦੇ ਸਾਡੇ ਤੇ।
ਹਾਂਜੀ ਦਾਦੀ, ਤੁਸੀਂ ਫਿਕਰ ਨਾ ਕਰੋ। ਅੱਜ ਤੋਂ ਬਾਅਦ ਨਾ ਇਸ ਪਿੰਡ 'ਚ ਕੋਈ ਵੀ ਇਲਾਜ ਪੱਖੋਂ ਨਹੀਂ ਦੁਨੀਆ ਛੱਡ ਕੇ ਜਾਏਗਾ। ਮੈਂ ਵਾਅਦਾ ਕਰਦੀ ਹਾਂ ਦਾਦੀ, ਮੈਂ ਇਸ ਪਿੰਡ ਦੇ ਵਿੱਚ ਆਪਣਾ ਹਸਪਤਾਲ ਬਣਾਉਂਗੀ ਤੇ ਸਭ ਦਾ ਫ੍ਰੀ 'ਚ ਇਲਾਜ ਕਰੂੰਗੀ ਦਾਦੀ। ਤੁਸੀਂ ਫਿਕਰ ਨਾ ਕਰੋ।
ਜਿਉਂਦੀ ਰਹਿ ਮੇਰੀ ਧੀਏ, ਜਿਉਂਦੀ ਰਹਿ। ਮਹਾਰਾਜ ਤੈਨੂੰ ਤਰੱਕੀਆਂ, ਵੱਡੀਆਂ ਵੱਡੀਆਂ ਉਮਰਾਂ ਦੇ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੇ।